ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ chandigarh ਦੇ ਵਿੱਚ ਪੱਕੇ ਤੌਰ ਤੇ ਧਰਨਾ ਲਾਉਣ ਦੀ ਤਿਆਰੀ ਨੂੰ ਲੈ ਕੇ ਕਿਸਾਨ ਲੀਡਰਾਂ ਨੂੰ ਕੱਲ੍ਹ ਹੀ ਪੰਜਾਬ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ ਸੀ, ਪਰੰਤੂ ਅੱਜ ਕਿਸਾਨਾਂ ਦੇ ਵੱਲੋਂ chandigarh ਵੱਲ ਨੂੰ ਚਾਲੇ ਪਾ ਲਏ ਗਏ ਨੇ, ਜਿਸ ਤੇ ਪੰਜਾਬ ਪੁਲਿਸ ਦੇ ਵੱਲੋਂ ਅੱਜ ਕਿਸਾਨਾਂ ਨੂੰ chandigarh ਜਾਣ ਤੋਂ ਰੋਕਣ ਦੇ ਲਈ ਸੜਕਾਂ ਦੇ ਉੱਪਰ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਰੋਕਿਆ ਜਾ ਰਿਹਾ। samrala ਦੇ ਵਿੱਚ ਵੀ ਕਿਸਾਨਾਂ ਨੂੰ chandigarh ਜਾਣ ਤੋਂ ਰੋਕਣ ਦੇ ਲਈ ਭਾਰੀ ਫੋਰਸ ਲਗਾਈ ਗਈ ਹੈ। samrala ਦੇ ਹੇਡੋਂ ਚੌਂਕੀ ਕੋਲ ਸੈਂਕੜੇ ਦੇ ਕਰੀਬ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਸਮੇਤ ਰੋਕਿਆ ਗਿਆ, ਜਿੱਥੇ ਕਿਸਾਨਾਂ ਦੇ ਵੱਲੋਂ ਸੜਕ ਦੇ ਕਿਨਾਰੇ ਨਾਲ ਹੀ ਬੈਠ ਕੇ ਆਪਣਾ ਲੰਗਰ ਅਤੇ ਚਾਹ ਪਾਣੀ ਬਣਾਉਣ ਦੇ ਲਈ ਜੁਟ ਗਏ ਨੇ। ਇਸ ਮੌਕੇ ਕਿਸਾਨਾਂ ਦਾ ਕੀ ਕਹਿਣਾ, ਜ਼ਰਾ ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਰਘਵੀਰ ਸਿੰਘ ਬੈਨੀਪਾਲ, ਜਮਹੂਰੀ ਕਿਸਾਨ ਸਭਾ ਦਾ ਮੈਂ punjab ਦਾ ਸੰਯੁਕਤ ਸਕੱਤਰ ਹਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੀ ਆਲ ਇੰਡੀਆ ਕਮੇਟੀ ਦਾ ਤੇ punjab ਦੀ ਕਮੇਟੀ ਦਾ ਮੈਂ ਮੈਂਬਰ ਹਾਂ।
ਕਿੱਥੋਂ ਚੱਲੇ ਤੁਸੀਂ?
ਮੇਰੀ ਤਾਂ ਰਿਹਾਇਸ਼ ਲੁਧਿਆਣੇ ਆ, ਅਸੀਂ ਲੁਧਿਆਣੇ ਚੱਲੇ ਆ, ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੇਡੋਂ ਚੌਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ। ਇਹ ਕੋਈ ਫਿਰੋਜ਼ਪੁਰ ਤੋਂ, ਕੋਈ ਫਰੀਦਕੋਟ ਤੋਂ, ਦੂਰੋਂ ਦੂਰੋਂ ਕੱਲ੍ਹ ਦੇ ਤੁਰੇ ਹੋਏ ਸਾਥੀ ਇੱਥੇ ਪਹੁੰਚੇ ਨੇ।
chandigarh ਤੋਂ ਜਾ ਰਹੇ ਸੀ ਤੇ ਧਰਨਾ ਲਗਾਇਆ ਹੋਇਆ, ਧਰਨਾ ਲਗਾ ਲਿਆ, ਹੁਣ chandigarh ਕਿਵੇਂ ਜਾਓਗੇ?
ਦੇਖੋ, ਸਾਡਾ ਨਿਸ਼ਾਨਾ ਸੀਗਾ, ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਧਰਨਾ ਮਾਰ ਕੇ ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ, ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਸੀ, ਜਿਹੜਾ ਸਾਡਾ ਜਮਹੂਰੀ ਹੱਕ ਹੈ। ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ। chandigarh punjab ਦੀ ਰਾਜਧਾਨੀ ਹੈ, punjab ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਹੈ ਤੇ ਸਾਨੂੰ ਬੇਗਾਨਗੀ ਦੀ ਭਾਵਨਾ ਦੀ ਤਰ੍ਹਾਂ punjab ਨੂੰ ਉੱਥੋਂ ਦੁਰਕਾਰਿਆ ਜਾ ਰਿਹਾ।
ਕੀ ਨਾਮ ਹੈ ਤੁਹਾਡਾ?
ਪ੍ਰਗਟ ਸਿੰਘ।
ਤੁਸੀਂ ਅੱਜ chandigarh ਜਾ ਰਹੇ ਸੀ, ਹੈਡੋ ਚੌਂਕੀ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ। ਮੈਂ ਭਾਰਤੀ ਕਿਸਾਨੀ punjab ਦਾ ਆਗੂ, ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ, ਜੋ ਸੰਯੁਕਤ ਮੋਰਚੇ ਦੀ ਸਾਡੀ ਕਾਲ ਆਈ ਸੀ, ਅਸੀਂ ਪਹਿਲਾਂ ਹੀ ਪਰਮਿਸ਼ਨਾਂ ਲੈਣ ਵਾਸਤੇ chandigarh ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ। 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਦੇ ਨਾਲ, ਉਹ ਸਾਡੀ ਮੀਟਿੰਗ ਤਾਂ ਬੇਸਿੱਟਾ ਰਹੀ ਰਹੀ, ਪਰ ਮੁੱਖ ਮੰਤਰੀ ਸਾਨੂੰ ਇੱਕ ਚੇਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੇ ਤੁਸੀਂ ਧਰਨਾ ਲਾ ਕੇ ਵੇਖ ਲਓ। ਅਸੀਂ ਇੱਕ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਫਿਰੋਜ਼ਪੁਰ ਜ਼ਿਲ੍ਹੇ ਤੋਂ ਚੱਲੇ ਆ। ਇੱਥੋਂ ਤੱਕ ਅਸੀਂ ਪਿੱਛੋਂ ਜੱਦੋ ਜਹਿਦ ਨਾਲ ਪਹੁੰਚ ਗਏ ਆ, ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ। ਪਰ ਅਸੀਂ ਆਪਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਆ। ਪਰ ਮੈਂ ਸਮਝਦਾ ਬਹੁਤ ਗਲਤ ਰਵੱਈਆ ਹੈ ਭਗਵੰਤ ਮਾਨ ਸਰਕਾਰ ਦਾ, ਜਿਹੜਾ ਕਿਸਾਨਾਂ ਨੂੰ ਇੰਨਾ ਅਤਿਆਚਾਰ ਕਰਕੇ ਕਿ ਅਸੀਂ ਵੀ ਪਾਕਿਸਤਾਨ ਤੋਂ ਆਏ ਆ, punjab ਦੇ ਰਹਿਣ ਵਾਲੇ ਆ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ। ਕਿਹੜੀ ਗੱਲੋਂ ਸਾਨੂੰ ਇੱਥੇ ਰੋਕੇਗਾ, ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ।
ਮੈਡਮ, ਅੱਜ ਹੈਡੋ ਪੁਲਿਸ ਚੌਂਕੀ ਦੇ ਬਾਹਰ ਕਿਸਾਨ ਧਰਨਾ ਲੱਗਿਆ ਹੋਇਆ, ਪੁਲਿਸ ਕੜੀ ਸੁਰੱਖਿਆ ਕੀਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਥੇ ਅਸੀਂ ਇੱਕ ਸਟਰੋਂਗ ਨਾਕਾ ਲਗਾਇਆ ਹੋਇਆ ਆਪਣਾ, ਕਰੀਬ 100 ਤੋਂ ਵੱਧ ਪੁਲਿਸ ਮੁਲਾਜ਼ਮ ਇੱਥੇ ਹੈਗੇ। ਸਟਰੋਂਗ ਬੈਰੀਕੇਡਿੰਗ ਅਸੀਂ ਇੱਥੇ ਕੀਤੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਸੀਗੀ ਵੀ ਇੱਥੇ ਅਮਨ ਸ਼ਾਂਤੀ ਦਾ ਭੰਗ ਨਾ ਹੋਵੇ, ਇਸ ਕਰਕੇ ਤੁਸੀਂ ਕਿਰਪਾ ਕਰਕੇ ਇਸ ਤਰੀਕੇ ਦੀ ਕੋਈ ਹਰਕਤ ਨਾ ਕਰਿਓ, ਤੇ ਉਹਨੂੰ ਮੰਨਦੇ ਹੋਏ ਸ਼ਾਂਤੀ ਨਾਲ ਰੋਡ ਦੀ ਸਾਈਡ ਤੇ ਬੈਠੇ ਹੋਏ ਹੈ ਤਾਂ ਕਿ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਵੇ। ਤੇ ਮੋਹਾਲੀ chandigarh ਜਿਹੜਾ ਇਹਨਾਂ ਦਾ ਧਰਨਾ ਲਾਉਣ ਦਾ ਪ੍ਰੋਗਰਾਮ ਸੀਗਾ, ਉਹਦੇ ਕਰਕੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਉੱਥੇ ਅਮਨ ਸ਼ਾਂਤੀ ਨਾ ਭੰਗ ਹੋਵੇ।
ਮੈਂ ਕਿਸਾਨਾਂ ਦਾ ਇਹ ਵੀ ਕਹਿਣਾ ਕੋਈ ਡਿਟੇਨ ਵੀ ਕੀਤੇ ਗਏ ਨੇ ਸਵੇਰੇ ਅੱਜ ਕਿਸਾਨ ਦੇ?
ਅੱਜ ਨਹੀਂ ਜੀ, ਕੱਲ ਕੁਝ ਜਿਹੜੇ ਹੈਗੇ ਪ੍ਰੀਵੈਂਟਿਵ ਅਰੈਸਟ ਹੋਈ ਹੈ, ਜੋ ਲੀਗਲ ਕਾਰਵਾਈ ਹੈਗੀ ਹੈ ਉਹ ਕੀਤੀ ਗਈ ਹੈ।
ਤੇ ਕੋਈ ਅੱਜ ਹੋਰ ਅਰੈਸਟ ਨਹੀਂ ਹੋਈ ਹੈਗੀ?
ਜੀ?
ਅੱਜ ਕੋਈ ਅਰੈਸਟ ਹੋਈ ਹੈ ਨਾਕੇ ਤੇ?
ਨਹੀਂ, ਅੱਜ ਨਹੀਂ, ਅੱਜ ਇਹਨਾਂ ਨੂੰ ਇੱਥੇ ਹੀ ਬਿਠਾਇਆ ਗਿਆ ਸਾਈਡ ਤੇ।